ਸੰਧੂ ਸਾਹਿਬ ਦੂਜਾ ਲਾ ਲੇ, ਕੋਈ ਤੀਜਾ ਲਾ ਲੇ।
ਸੋ ਮਖਿਆਲ ਹੀ ਆ, ਠੀਕ ਆ ਜੀ, ਸ਼ਹਿਦ ਹੀ ਆ ਟਿੱਪਣ ਕੀ। ਹਾਈਟ ਕੱਦ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ ਗਿਆ ਇਹਦਾ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਸੁਰਸਿੰਘ। ਸੁਰਸਿੰਘ ਪਿੰਡ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਸੁਰਸਿੰਘ ਪਿੰਡ ਤੋਂ ਇੱਕ ਸੜਕ ਜਾਂਦੀ ਆ ਪਿੰਡ ਪੱਧਰੀ ਨੂੰ। ਇਸੇ ਸੜਕ ਦੇ ਉੱਪਰ ਸੁੱਖ ਦਾ ਘਰ ਹੈਗਾ, ਠੀਕ ਆ ਜੀ। ਪਸ਼ੂ ਵਪਾਰ ਦਾ ਵੀਰ ਦਾ ਕਿੱਤਾ। ਪਸ਼ੂ ਰੂਟੀਨ ਦੇ ਵਿੱਚ ਇਹਨਾਂ ਦੇ ਕੋਲ ਹੁੰਦੇ ਆ ਤਕਰੀਬਨ ਕੋਈ ਤਿੰਨ ਚਾਰ ਨਗ ਜਿਹੜੇ ਆਏ ਗਏ ਰਹਿੰਦੇ ਆ। ਸੋ ਸਮੇਂ-ਸਮੇਂ ਨਾਲ ਤੁਸੀਂ ਪੁੱਛਗਿੱਛ ਕਰਦੇ ਰਿਹਾ ਕਰੋ, ਤਾਲਮੇਲ ਆਪਣਾ ਬਣਾ ਕੇ ਰੱਖ ਲਿਆ ਕਰੋ। ਆਏ ਨਵੇਂ ਨਗਾਂ ਦੀ ਡਿਟੇਲ ਆ ਤੁਸੀਂ ਇਸੇ ਤਰ੍ਹਾਂ ਲੈਂਦੇ ਰਿਹਾ ਕਰੋ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਚਾਰ ਐਨੀਮਲ ਤੁਹਾਨੂੰ ਦਿਖਾਉਣੇ ਆ, ਜਿਹਦੇ ਵਿੱਚ ਤਿੰਨ ਵਹਿੜਾਂ ਤੁਸੀਂ ਵੇਖੋਗੇ, ਤਿੰਨੇ ਵਹਿੜਾਂ ਗੱਭਣ ਢੁੱਕੀਆਂ ਤਿਆਰੀ ਵਾਲੀਆਂ ਨੇ। ਇੱਕ ਇਧਰ ਮੱਝ ਦਿਖਾਵਾਂਗੇ ਤੁਹਾਨੂੰ ਫੁੱਲ ਹੈਵੀ ਬਾਡੀ weight ਦੇ ਵਿੱਚ। ਇਹ ਮੱਝ ਜਿਹੜੀ ਵੀਰ ਸੁੱਖਾਂ ਦਾ ਵੀ ਅੱਜ ਹੀ ਆਪਾਂ ਲੈ ਕੇ ਆਏ ਆ। ਤਕਰੀਬਨ ਹੁਣ ਸਮਾਂ ਵੀ ਤੁਹਾਨੂੰ ਆਪਾਂ ਦੱਸ ਦਿੰਦੇ ਆ, 5 ਵਜੇ ਸ਼ਾਮ ਦਾ ਸਮਾਂ ਤੇ ਤਕਰੀਬਨ ਤਰੀਕ ਅੱਜ 5 ਸਤੰਬਰ। ਕੋਈ ਵੀ ਫਾਰਮਰ ਭਰਾ ਆਉਂਦਾ, ਆਪਣੀ ਟਾਈਮੋ ਟਾਈਮ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ, ਤਸੱਲੀ ਤੁਸੀਂ ਕਰਨੀ ਹੁੰਦੀ ਹੈ ਮੇਰਾ ਭਰਾ, ਤਸੱਲੀ ਜਿਹੜੀ ਆ ਜ਼ਰੂਰ ਕਰ ਲਿਆ ਕਰੋ। ਤੇ ਗੱਭਣ ਪਸ਼ੂ ਕੋਈ ਵੀ ਲੈ ਕੇ ਜਾਂਦਾ, ਟਿੱਪ ਕੇ ਚੌਂ ਥਣਾਂ ਦੀ ਤਸੱਲੀ ਕਰਕੇ ਲੈ ਕੇ ਜਾਓ। ਆਨਲਾਈਨ ਵੀ ਆਪਣੇ ਭੈਣ ਭਰਾ ਕਈ ਮੰਗਾ ਲੈਂਦੇ ਆ, ਬੇਸ਼ੱਕ ਵੀਡੀਓ ਕਾਲ ਤੇ ਤਪਾ ਲਓ, ਕੋਈ ਨਹੀਂ ਆ ਜਾ ਸਕਦਾ। ਤੇ ਬਾਕੀ ਜ਼ਰੂਰ ਵਿਜ਼ਿਟ ਕਰਿਆ ਕਰੋ। ਭਿੱਖੀਵਿੰਡ ਤੋਂ ਸਿਰਫ 8-7 ਕਿਲੋਮੀਟਰ ਦੀ ਸਾਰੀ ਦੂਰੀ ਆ। ਝਬਾਲ ਇੱਥੋਂ ਅੱਗੇ ਤਕਰੀਬਨ ਕੋਈ 10 ਕੁ ਕਿਲੋਮੀਟਰ ਦੀ ਦੂਰੀ ਤੇ ਆ। ਸਭ ਤੋਂ ਪਹਿਲਾਂ ਸੁੱਖ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਹੋਰ ਸੁਣਾ।
ਠੀਕ ਠਾਕ ਜੀ? ਵਧੀਆ ਵਧੀਆ।
ਮਾਰੀ ਜਾਂਦਾ ਛਾਲਾਂ?
ਵਧੀਆ, ਮਰੀ ਜਾਂਦੀਆਂ ਛਾਲਾਂ ਮਾਲਕ ਦੀ ਕਿਰਪਾ ਨਾਲ।
ਚਲੋ ਸ਼ੁਕਰ ਮਾਲਕ ਦਾ। ਸੁੱਖ, ਤਕਰੀਬਨ ਚਲੋ ਵਿੱਚ ਵਕਫਾ ਪੈ ਜਾਂਦਾ, ਪਰ ਇਹ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਸਾਫ ਸੁਥਰਾ ਲੱਭ ਕੇ ਲਿਆਉਣਾ ਪਸ਼ੂ ਵੀ ਬੜਾ ਔਖਾ।
ਬੜਾ ਔਖਾ। ਔਖਾ।
ਚਲੋ ਇਸੇ ਤਰ੍ਹਾਂ ਆਉਣ ਦਾ ਜੀ ਤਾਂ ਹਰੇਕ ਕਰਦਾ ਵੀ ਚਲੋ 2, 4, 5 ਦਿਨਾਂ ਬਾਅਦ ਭੈਣ ਭਰਾਵਾਂ ਦੇ ਅੱਗੇ ਆਈਏ, ਪਰ ਮਾਲ ਅੱਗੋਂ ਸਾਫ ਸੁਥਰਾ ਲੱਭੇ ਤੇ ਭੈਣ ਭਰਾਵਾਂ ਅੱਗੇ ਪੇਸ਼ ਕਰਨ ਦਾ ਦਿਲ ਕਰਦਾ ਹਨਾ।
ਹਾਂਜੀ।
ਤੇ ਅੱਜ ਜਿਹੜੇ ਸੁੱਖ ਆਪਾਂ ਐਨੀਮਲ ਚਾਰ ਦਿਖਾਉਣੇ ਆ, ਇੱਕ ਇੱਧਰ ਮੱਝ ਆਪਣੇ ਕੋਲ ਆਹ ਸੂਈ ਹੈ, ਬਾਕੀ ਤਿੰਨੇ ਵਹਿੜਾਂ ਗੱਭਣ ਹਨਾ।
ਬਾਕੀ ਤਿੰਨ ਗੱਭਣ ਆ।
ਠੀਕ ਆ, ਲਓ ਵੀ ਠੀਕ ਆ ਜੀ। ਸੋ ਤਿੰਨੇ ਵਹਿੜਾਂ ਗੱਭਣ ਆ, ਬਾਕੀ ਇਹ ਮੱਝ ਸੂਈ ਆ, ਠੀਕ ਆ ਜੀ। ਰੇਟ ਵੀਡੀਓ ਦੇ ਵਿੱਚ ਹੋਣਗੇ। ਸੋ ਜਿਹੜੇ ਫਾਰਮਰ ਭਰਾ ਨੂੰ ਜਿਹੜਾ ਵੀ ਐਨੀਮਲ ਪਸੰਦ ਆਊਗਾ, ਥੋੜਾ ਬਹੁਤਾ ਵਿੱਚੋਂ ਕੋਈ ਗੁੰਜਾਇਸ਼ ਹੋਈ ਮੌਕੇ ਤੇ ਮਾਣ ਤਾਨ ਹੋਇਆ। ਬਾਕੀ ਮੇਰਾ ਭਰਾ ਜਿੱਥੇ ਵੀ ਤਹਿ ਬਹਿੰਦੀ ਹੈ ਤੁਸੀਂ ਬਿਠਾ ਸਕਦੇ ਜੀ, ਆਪਦੇ ਹਿਸਾਬ ਨਾਲ ਵੀ ਮੁੱਲ ਲਾ ਸਕਦੇ ਹੋ। ਸ਼ੁਰੂਆਤ ਕਰਦੇ ਹਾਂ ਸੁੱਖ ਇਧਰਲੇ ਪਾਸਿਓਂ। ਇੱਕ ਇਹ ਮੱਝ ਆਪਣੇ ਕੋਲ ਆ, ਸੂਬਿਆਂ ਦੇ ਵਿੱਚ ਕਿਵੇਂ ਆ?
ਤੀਜਾ।
ਤੀਜਾ ਸੂਆ। ਬਾਕੀ ਵਜਨ weight ਢਾਂਚਾ ਢੂੰਚਾ ਇੱਕ ਵਾਰੀ ਪੂਰਾ ਤਸੱਲੀ ਨਾਲ ਤੁਹਾਨੂੰ ਚੈੱਕ ਕਰਾ ਦਿੰਦੇ ਆ। ਚੌੜਾ ਚੁਗਾਠਾ, ਚੌੜਾ ਪਿੱਠ ਪੁੜਾ, ਤੀਜਾ ਸੂਆ ਸੂਈ ਆ। ਮਗਰ ਕੀ, ਕੱਟਾ?
ਮਗਰ ਕੱਟੀ।
ਮਗਰ ਕੱਟੀ ਹੈ, ਫੀਮੇਲ ਕਾਫ ਆ, ਠੀਕ ਆ ਜੀ। ਇੱਕ ਵਾਰੀ ਫੇਰ ਆਪਾਂ ਨੋਟ ਕਰਾ ਦਿੰਦੇ ਆ, ਮਗਰ ਫੀਮੇਲ ਕਾਫ, ਮਗਰ ਕੱਟੀ ਆ। ਇਸ ਵਕਤ ਸੁੱਖ ਕਿੰਨਾ ਇਹਦੇ ਥੱਲੇ ਹੁਣ ਦੁੱਧ?
ਐ ਟਾਈਮ ਸੰਧੂ ਸਾਹਿਬ 10 ਕਿਲੋ।
10 ਕਿਲੋ ਆ।
ਹਾਂਜੀ, ਜਿਹੜਾ ਕੰਡੇ ਵਾਲਾ ਆਪਾਂ ਵੱਧ ਨਹੀਂ ਆਂਦੇ।
ਆਪਣੇ ਕੋਲ ਮਤਲਬ
ਚਲੋ 15 ਕਿਲੋ ਵਾਲੀ ਆ, ਪਰ ਐ ਟਾਈਮ ਤੇ ਚੌਥਾ ਤੀਜਾ ਚੌਥਾ ਦਿਨ ਆ ਸੂਈ।
ਇਸ ਵਕਤ 10 ਕਿਲੋ ਹੈਗਾ ਇਹਦੇ ਥੱਲੇ?
ਹਾਂਜੀ, 10 ਕਿਲੋ ਹੈਗਾ।
ਲਓ ਵੀ 10 ਕਿਲੋ ਦੁੱਧ ਵੀਰਾਂ ਦਾ ਵੀ ਇਹਦੇ ਥੱਲੇ ਹੁਣ ਇਸ ਵਕਤ ਹਾਜ਼ਰ ਆ। ਬਾਕੀ ਪਲੀ ਪਲੀਤੀ ਪੂਰੀ ਆ, ਫੁੱਲ ਰਾਜੀ ਆ, ਪੂਰਾ ਵਜਨ ਲੋਡ ਆ। ਆਈ ਅੱਜ ਭਲਕੀ ਆਪਣੇ ਕੋਲ?
ਹਾਂ, ਆਏ ਲਿਆਂਦੀ 2 ਵਜੇ।
ਅੱਜ ਦੁਪਹਿਰੇ 2 ਵਜੇ ਆ।
ਦੁਪਹਿਰੇ ਆਈ ਆ। ਹਾਂਜੀ।
ਹੁਣ 5 ਵਜੇ ਦਾ ਟਾਈਮ ਆ। ਚੋ ਚਵਾ ਕੇ ਆਈ ਆ ਜਾਂ
ਚੋ ਲਿਆਂਦੀ, ਵੀਰ ਹੀਰੇ ਨੇ ਚੋਈ ਆਪ ਹੱਥੀਂ।
ਅੱਛਾ ਜੀ।
ਹਾਂਜੀ।
ਲਓ ਵੀ ਚਵਾਈ ਇਹਦੀ ਹੋਈ ਆ, ਠੀਕ ਆ ਜੀ। ਦੁਪਹਿਰੇ ਆਈ ਇਹਨਾਂ ਦੇ ਕੋਲ ਤੇ ਤਕਰੀਬਨ ਚਵਾਈ ਵੀ 2:30 ਵਜੇ ਦੇ ਵੀ ਕਰਕੇ ਲੈ ਕੇ ਆਂਦੀ ਆ। ਬਾਕੀ ਮੇਰੇ ਭਰਾ ਪੂਰੀ ਤਸੱਲੀ ਨਾਲ ਇੱਕ ਵਾਰੀ ਤੁਸੀਂ ਵੇਖ ਲਿਆ ਜੇ।
ਇਧਰਲੇ ਪਾਸਿਓਂ ਥਣ ਲੇਵਾ ਵਿਖਾ ਦਿਆ ਜੀ, ਇੱਧਰ ਇੱਥੋਂ ਵਿਖਾ ਦਿਆ ਜੀ। ਆਹ ਸੋ ਚਾਰੇ ਥਾਣਾ ਮਾੜਾ ਜਿਹਾ ਇੱਕ ਬੱਚਾ ਜਿਹੜਾ ਉਲਟ ਬਹਿਣੀ ਵਾਲੇ ਪਾਸੇ, ਇੱਕ ਬਹਿਣੀ ਆ ਪਾਸਾ ਜਿਹੜਾ ਆਪਾਂ ਹੈਗਾ, ਠੀਕ ਆ, ਸੈਂਟਰ ਤੇ ਇੱਕ ਨਿੱਕਾ ਬੱਚਾ ਜਿਹਾ ਲੱਗਾ। ਚਲੋ ਵੈਸੇ ਫੋੜ ਛਾਂਗ ਜੀ ਕਈ ਵਾਰਾਂ ਥਣਾਂ ਦੇ ਵਿਚਕਾਰ ਸੈਂਟਰ 'ਚ ਲੱਗੀ ਹੁੰਦੀ ਆ। ਬਾਕੀ ਲੋਡ ਵਜਨ ਪੂਰਾ ਇਸ ਮੈਂਹ ਦਾ। ਇੱਕ ਵਾਰੀ ਤੁਹਾਨੂੰ ਆਪਾਂ ਥੋੜਾ ਖੋਲ ਕੇ ਤੋਰ ਕੇ ਦਿਖਾ ਦਿੰਦੇ ਆ। ਸੋ ਫਰੰਟ ਤੋਂ ਇੱਕ ਵਾਰੀ ਦੋਸਤੋ ਤੁਸੀਂ ਫੇਸ ਵੇਖ ਸਕਦੇ ਜੇ, ਬਾਡੀ ਸਟਰਕਚਰ ਆ ਥੋੜਾ ਜਿਹਾ ਤਾਜੀ ਸੂਈ ਆ, ਠੀਕ ਆ ਜੀ, ਉਹਦੇ ਕਰਕੇ ਥੋੜਾ ਬੱਚੇ ਦਾ ਵਧੇਰੇ ਕਰਦੀ ਆ।
ਬੱਚੇ ਦਾ ਕਰਦੀ ਆ।
ਵਜਨ ਲੋਡ ਤੁਹਾਡੇ ਸਾਹਮਣੇ ਆ, ਫੁੱਲ ਵਜਨ ਲੋਡ ਆ। ਸਰੀਰਕ ਢਾਂਚਾ ਤੁਹਾਡੇ ਸਾਹਮਣੇ, ਠੀਕ ਆ ਜੀ, ਪੂਰੀ ਪਲੀ ਪਲੀਤੀ ਆ, ਫੁੱਲ ਜੰਮੀ ਪਲੀ। ਸੁੱਖ, ਚਵਾਈ ਅਗਲੇ ਪਿਛਲੇ ਥਣਾਂ ਦੀ ਬਰਾਬਰ ਵੀ?
ਬਰਾਬਰ ਬਰਾਬਰ ਵੀਰ ਜੀ।
ਠੀਕ, ਇੱਕ ਵਾਰੀ ਹੋਰ ਘੁਮਾ ਦਿਆ ਜੇ ਮਾੜਾ ਜਿਹਾ, ਥੋੜਾ ਬੱਚੇ ਦਾ ਕਰਦੀ ਜ਼ਰੂਰ ਆ, ਤਸੱਲੀ ਨਾਲ ਦਿਖਾ ਦਿਓ। ਇਧਰਲੇ ਪਾਸਿਓਂ ਦਿਖਾ ਦਿਓ ਜੀ। ਦੇਖੋ ਜੀ। ਠੀਕ ਆ, ਇਧਰਲੇ ਪਾਸਿਓਂ ਦਿਖਾ ਦੇ ਜੀ, ਇਧਰ ਬਹਿਣੀ ਵਾਲੇ ਪਾਸਿਓਂ ਦਿਖਾ ਦੇ ਆ। ਮਗਰ ਕੱਟੀ ਆ, ਫੀਮੇਲ ਕਾਫ ਦਿਖਾ ਦੇ ਜੀ। ਠੀਕ ਆ, ਠੀਕ ਆ, ਇਧਰੋਂ ਬੱਚਾ ਦਿਖਾ ਦਿਆ ਜੀ ਇੱਕ ਵਾਰੀ। ਠੀਕ ਆ ਜੀ, ਇਹ ਮਗਰ ਕੱਟੀ ਆ ਫੀਮੇਲ, ਠੀਕ ਆ। ਸੋ ਆਈਡੀਆ ਵੀ ਸਿਰਫ 8-7 ਦਿਨਾਂ ਦੀ ਸੂਈ ਹੈ।
ਪੰਜਾਂ ਦਿਨਾਂ ਦੀ। ਘਰ ਵਾਲੇ ਪੰਜਾਂ ਦਿਨਾਂ ਅੰਦਰ ਬਾਹਰ, ਹਾਂਜੀ।
ਪੰਜਾਂ ਦਿਨਾਂ ਦੀ, ਹਫ਼ਤੇ ਦੇ ਅੰਦਰ ਬਾਹਰ ਹੀ ਆ। ਚਲੋ ਬਾਕੀ ਮੇਰੇ ਕੋਲ ਨਾੜੂ ਨੂੜੂ ਵੀ ਅੱਜ ਭਲਕ ਜੀ ਝੜਿਆ ਹੋਊਗਾ ਬੱਚੇ ਦੇ।
ਅੰਦਰ ਹਫਤੇ। ਹਾਂਜੀ।
ਠੀਕ ਆ, ਤੇ ਸੁੱਖ ਮੁੱਲ ਡਿਮਾਂਡ ਕੀ ਕਰਦਾ, ਦੇਣ ਲੈਣ ਕੀ ਆ?
1.15।
ਆ ਯੈਸ ਨੋ ਵਾਲੀ ਗੱਲ ਹੀ ਕਰਨੀ ਆਪਾਂ, ਹਾਂ ਨਾਲੇ ਰੇਟ।
1.12 ਦੇ ਦਈਏ।
1.12 ਦੀ। ਕੋਈ ਹੋਰ ਵੀ ਕਮੀ ਪੇਸ਼ੀ ਵਿੱਚੋਂ ਕਸਰ ਕੁਸਰ ਕੱਢ ਕੇ ਦੇ ਦਈਏ, ਛੋਟ ਛੱਪਾ ਕਰ।
10 ਦੀ ਦੇ ਦਾਂਗੇ ਯਾਰ।
ਯੈਸ ਨੋ। ਲਓ ਵੀ 1,10,000 ਦੀ ਇਹ ਅੱਜ ਮੱਝ ਮਿਲ ਜੂਗੀ ਤੁਹਾਨੂੰ।
ਜੈਸ ਨੂੰ 10।
1,15,000 ਦੀ ਡਿਮਾਂਡ ਆ, 1,10,000 ਦੀ ਲੈ ਦੇ ਆ। ਤੇ ਬਾਕੀ ਕੋਈ ਵੀ ਸੱਜਣ ਆਪਣਾ ਜਿੱਦਾਂ ਮਰਜ਼ੀ ਦੋ ਟਾਈਮ ਚਾਰ ਟਾਈਮ ਚੋ ਕੇ ਤਸੱਲੀ ਕਰੇ, ਸਾਈ ਬਿਆਨਾ ਕਰੋ, ਤਸੱਲੀ ਕਰੋ, ਠੀਕ ਆ ਜੀ। ਸੂਈ ਸਵਾਈ ਮੈਂਹ ਆ, ਮਗਰ ਕੱਟੀ ਆ ਫੀਮੇਲ ਕਾਫ।
ਹਾਂਜੀ ਹਾਂਜੀ ਵੀਰ ਜੀ।
ਤੇ ਇੱਧਰ ਸੈਕਿੰਡ ਨੰਬਰ ਤੇ ਇੱਕ ਸੁੱਖ ਆਪਣੇ ਕੋਲ ਜਿਹੜੀ ਆ ਰੈੱਡ ਕਲਰ ਦੇ ਵਿੱਚ ਜਰਸੀ ਜਰਸੀ ਕ੍ਰਾਸ ਆ ਗਈ ਆ।
ਜਰਸੀ ਕ੍ਰਾਸ। ਹਾਂਜੀ।
ਵੈੜ ਇਹ ਵੀ ਚੰਗੀ ਆ, ਸੂਆ ਕਿੰਨਵੇਂ ਸੂੰਦੀ ਅੱਗੇ?
ਇਹ ਦੂਜਾ।
ਦੂਜਾ ਸੂਆ।
ਆਪਾਂ ਤੀਜਾ ਨਹੀਂ ਆਂਦੇ, ਘਰ ਵਾਲਿਆਂ ਦੂਜਾ ਆਖਿਆ, ਦੂਜਾ ਆਪਾਂ ਆਖਾਂਗੇ।
ਬਾਕੀ ਜਸ਼ਨ ਪੁੱਤ ਲਾਗਿਓਂ ਦਿਖਾ ਦੀ, ਥਾਂ ਤੁਹਾਨੂੰ ਬੜਾ ਸਵਾਦੀ ਆ, ਮੁੱਠੀ ਵਾਲਾ ਥਾਣਾ।
ਬਾਕੀ ਸੀਲ ਠੰਡੀ ਫੁੱਲ ਆ, ਇਹ ਵੀ ਨਹੀਂ ਆ ਕੋਈ ਚੱਕਰ।
ਇੱਧਰ ਬਹਿਣੀ ਵਾਲੇ ਪਾਸੇ ਦਿਖਾ ਦਿਆ ਜੀ।
ਇੱਧਰ ਦੇਖੋ, ਜਿੱਦਾਂ ਮਰਜ਼ੀ ਕੋਈ ਬੈਠਾ ਰਵੇ ਇੱਧਰ।
ਹਾਂ ਵੀ ਕੋਈ ਭੁੜਕਣ ਭੜਕਣ ਵਾਲਾ ਕੰਮ ਨਹੀਂਗਾ, ਕੋਈ ਸ਼ੂਕਰ ਜੀ ਨਹੀਂਗੀ ਆ। ਅਗਲੇ ਥਣਾਂ ਦੀ ਜਿਹੜੀ ਤੁਸੀਂ ਟਿੱਪਣ ਵੇਖ ਸਕਦੇ ਜੇ, ਬੋਲਾ ਭੰਨ ਗਈ ਹੈ ਕਰਮਾਂ ਵਾਲੀ, ਦਿਨ 5 ਕੱਢ ਦੇ, 7 ਕੱਢ ਦੇ,
ਅਰੇ ਸੰਧੂ ਸਾਹਿਬ 10 ਦਿਨ ਲੱਗੂਗੀ ਇਹ ਹੱਸ ਕੇ।
ਹੱਸ ਕੇ। ਲਓ ਵੀ 10 ਕੁ ਦਿਨ ਦਾ ਆਈਡੀਆ ਵੀ ਚਲੋ ਲਾ ਲਿਆ ਜੀ, ਠੀਕ ਆ। ਸੋ ਬਣੂ ਬਣੂ ਕੀ ਕਾਫੀ ਥੱਲਿਓਂ ਬਾਹਰ। ਬਾਕੀ ਆਹ ਵੇਖੋ, ਆਹ ਵੇਖੋ ਜੀ।
ਅਜੇ ਢੱਲਾਂ ਬੜੀਆਂ। ਇੱਧਰ ਦੇਖੋ, ਇੱਧਰ ਦੇਖੋ ਢੱਲਾਂ, ਇੱਧਰ
ਹਾਂ, ਸੋ ਲੇਵੇ ਦੇ ਵਿੱਚ ਢਿੱਲ ਢੁੱਲ ਕਾਫੀ ਜ਼ਿਆਦੀ ਆ, ਠੀਕ ਆ। ਸੋ ਦੂਜਾ ਸੂਆ ਸੈਕੰਡ ਟਾਈਮਰ ਜਿਹੜੀ ਇਹ ਆਪਾਂ ਤੁਹਾਨੂੰ ਵੈੜ ਦਿਖਾ ਰਹੇ ਆ। ਕਾਫੀ ਵੀਰ ਆਪਣੇ ਡਿਮਾਂਡ ਕਰਦੇ ਰਹਿੰਦੇ ਜਰਸੀ ਨਸਲ ਬਰੀਡ ਦੇ ਵਿੱਚ, ਠੀਕ ਆ। ਕ੍ਰਾਸ ਬਰੀਡ ਜਰਸੀ ਦੇ ਵਿੱਚ ਆ, ਇੱਕ ਰੰਗ ਆ ਬਿਲਕੁਲ ਰੈੱਡ ਕਲਰ ਦੇ ਵਿੱਚ, ਚਾਰੇ ਥਣ ਆ। ਬਾਕੀ ਨਖੇੜ ਆਪਸੀ ਥਣਾਂ ਦਾ ਬਹੁਤ ਵਧੀਆ।
ਬਾਕੀ ਠੰਡੀ ਧੀਰੀ, ਇਹ ਨਹੀਂ ਆ ਕੋਈ ਲਸ਼ੂ ਲਸ਼ੂ ਨਹੀਂ ਕਰਦੀ।
ਹਾਂ ਆ ਲੰਮਾ ਤੋਰ ਦੇ ਸੁੱਖ, ਹੈ ਨੂੰ ਤੋਰ ਦੇ। ਇੱਕ ਵਾਰੀ ਹੋਰ ਮੋੜ ਕੇ ਦਿਖਾ ਦਿਆ ਤਸੱਲੀ ਨਾਲ।
ਲਓ ਵੀਰ ਜੀ।
ਆਹ ਦੇਖੋ ਜੀ, ਆਹ ਦੇਖੋ।
ਇਧਰ ਜੀ ਮੂੰਹ ਵੇਖੋ ਨਿਕਾ।
ਲਓ ਜੀ, ਠੀਕ ਆ ਜੀ। ਸੋ ਕ੍ਰਾਸ ਬਰੀਡ ਆ ਦੋਸਤੋ, ਜਰਸੀ ਨਸਲ ਬਰੀਡ ਦੇ ਵਿੱਚ। ਲੇਵੇ ਅਡਰ ਦੀ ਕੁਆਲਿਟੀ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਤੇ ਬਿਲਕੁਲ ਥਣ ਵੀ ਜਿਹੜਾ ਲੰਬਾ ਹੱਥੀ ਮੁੱਠੀ ਵਾਲਾ, ਜਿਵੇਂ ਨਾਰਮਲੀ ਬਾਹਰਲੇ ਘਰਾਂ ਦੇ ਵਿੱਚ ਲੇਡੀਜ਼ ਚੁਆਈਆਂ ਕਰਦੀਆਂ ਨੇ, ਸੋ ਭੈਣਾਂ ਚੁਆਈ ਕਰਦੀਆਂ ਨੇ, ਤੇ ਬਿਲਕੁਲ ਤੁਹਾਡੇ ਮਤਲਬ ਦੀ ਵੈੜ ਆ। ਸੋ ਹੁਣ ਮੌਕੇ ਦੀ ਜੇਕਰ ਗੱਲ ਕਰੀਏ ਤੇ ਆਂਦੀ ਕੁਛ ਨਹੀਂ ਕਿ ਜਿੱਦਾਂ ਮਰਜ਼ੀ ਕੋਈ ਜਿੱਦਾਂ ਟਿੱਪਣ ਦੀ ਗੱਲ ਕਰ ਲਓ, ਸੱਜਿਓਂ ਖੱਬਿਓਂ ਬੈਕ ਸਾਈਡੋਂ ਕਿਹੜੇ ਪਾਸਿਓਂ ਮਰਜ਼ੀ ਤਸੱਲੀ ਕਰੀ ਚੱਲਿਆ ਜੀ।
ਆਵੇ ਸੰਧੂ ਸਾਹਿਬ, ਬਾਈ ਵਾਲੇ ਪਾਸੇ ਬਾਈ ਇੱਧਰ ਖੋਲੋ, ਇੱਧਰ ਖੋਲੋ, ਜਿੱਦਾਂ ਮਰਜ਼ੀ ਥੱਲੇ ਬੈਠਾ ਰਵੇ ਕੋਈ ਵੀਰ ਭਰਾ। ਲਓ
ਨਹੀਂ ਨਹੀਂ, ਕੋਈ ਗੱਲ ਨਹੀਂ ਗਾ, ਬਿਲਕੁਲ ਧੀਰੀ ਆ ਕਰਮ ਵਾਲੀ, ਕਿ ਸੀਲ ਸਾਊ ਆ।
ਠੰਡੀ ਧੀਰੀ ਹੈ।
ਸੋ ਲੇਵੇ ਅਡਰ ਦੀ ਤੁਸੀਂ ਵੇਖ ਸਕਦੇ, ਠੀਕ ਆ ਜੀ। ਢਿੱਲ ਵਿਖਾਲੇ ਦੇ ਵਿੱਚ ਕਾਫੀ ਆ। ਲੜਾ ਲੁੜਾ ਤੋਂ ਤੁਸੀਂ ਇੱਕ ਅੰਦਾਜ਼ਾ ਲਾ ਲਓਗੇ ਕਿ ਬਣੂਗੀ ਚੰਗਾ ਚੋਖਾ ਹਜੇ ਥੱਲਿਓਂ, ਠੀਕ ਆ ਜੀ।
ਇੱਧਰ ਢਿੱਲ ਬਹੁਤ ਜ਼ਿਆਦੀ ਹੈ,
ਤੇ ਥੱਬਿਆਂ ਦਾ ਮੇਲ ਹੀ ਬਣਾਊਗੀ, ਹਜੇ ਵਲਣਾ ਵੈੜ ਨੇ ਸਮਾਂ ਚਲੋ ਜਿੰਨਾ ਕੁ ਦੋਸਤੋ।
10 ਦਿਨ ਲੈ ਜੂ ਇਹ।
ਬਿਲਕੁਲ ਠੀਕ ਆ। ਓਕੇ ਸੁੱਖ, ਕੀ ਡਿਮਾਂਡ, ਕੀ ਮੁੱਲ ਕਰਦਾ ਪਿਆ ਇਹਦਾ?
ਇਹਦਾ ਵੀਰ ਜੀ ਆਪਾਂ 70 ਕਰਦੇ ਆ,
ਦੇਣ ਲੈਣ ਵਾਲੀ ਗੱਲ ਕਰੀਏ ਆਪਾਂ, ਜੈਸਨ ਵਾਲੀ।
66 ਦੀ ਦੇ ਦਈਏ
66 ਦੀ, ਕੋਈ 66 ਨਹੀਂ ਤੇ ਕੋਈ 67 ਨਹੀਂ, 65 ਪੂੰਟ ਦੇ ਵਿੱਚੋਂ ਮਾਨਤਨ ਕਰਦੇ, ਕਿੰਨਾ ਕਰਨਾ ਸਹੀ ਸਹੀ ਹੈ?
ਤੇ ਪੂਰੇ 65 ਦੀ ਦੇ ਦਾਂਗੇ, ਪੂਰੇ 65 ਦੀ।
ਪੂਰੇ 65 ਦੀ।
ਹਾਂਜੀ
ਚਲੋ ਪੂਰੇ 65 ਦੀ ਦੇ ਦਿਆ ਜੇ। ਸੋ ਵੱਛੀ ਇਹ ਦੋਸਤੋ ਚੰਗੀ ਆ, ਬਾਕੀ ਵਜਨ ਲੋਡ ਪੂਰਾ। ਜਿਹੜੇ ਫਾਰਮਰ ਭਰਾ ਨੇ ਅੱਗੇ ਆਪਣੇ ਡੇਅਰੀ ਫਾਰਮ ਦੇ ਵਿੱਚ ਪਾਉਣੀ ਆ, ਠੀਕ ਆ ਜੀ, ਦੁੱਧ ਪਰਪਜ ਵਾਸਤੇ, ਤੇ ਖਰੀਦਦਾਰੀ ਤੁਸੀਂ ਕਰ ਲਿਆ ਜੀ। ਬਾਕੀ ਥਣ ਲੇਵੇ ਦੀ ਤੁਹਾਡੇ ਸਾਹਮਣੇ, ਠੀਕ ਆ ਜੀ। ਸੋ ਚਾਰੇ ਥਣ ਇੱਕ ਮਾੜਾ ਫੋੜ ਛੰਡ ਜੀ ਪਰਲੇ ਪਾਸੇ ਹੈਗੀ ਆ।
ਵੀਰ ਜੀ, ਘਰ ਵਾਲਿਆਂ ਦੇ 18 ਕਿੱਲੋ ਚੋਇਆ ਥੱਲੇ, ਪਹਿਲਾਂ ਥੱਲੇ ਅਸੀਂ 18 ਕਿੱਲੋ ਐਰ ਕੀ ਸਾਹ।
ਪਹਿਲੇ ਸੂਏ, ਠੀਕ ਆ।
ਹਾਂਜੀ, ਸਾਹ ਉਹ ਐਰ ਕੀ ਵੀਰ ਮੇਰਾ ਵੀ ਵੱਧ ਵੀ ਚਲੂ ਆਪਣਾ।
ਆ ਨਹੀਂ ਨਹੀਂ, ਬਿਲਕੁਲ ਉਹ ਸੇਵਾ ਤੇ ਆ ਸੁੱਖ, ਕਿਸੇ ਨੇ ਚੰਗੀ ਸੇਵਾ ਕਰ ਲਈ ਤਾਂ ਕੀ ਪਤਾ ਕਿੱਥੇ ਨੇ ਟਾਪ ਲਾਉਣਾ।
ਹਾਂਜੀ, ਸੇਵਾ ਦੇ ਵੀਰ ਜੀ।
ਅੱਗੇ ਇੱਕ ਤੀਜੇ ਨੰਬਰ ਤੇ ਆਪਾਂ ਬਾਹਰ ਦਿਖਾ ਦਿੰਦੇ ਹਾਂ, ਕ੍ਰੋਸ ਬਰੀਡ ਦੇ ਵਿੱਚ ਆ, ਕੋਈ HF ਦੇ ਵਿੱਚ ਕ੍ਰੋਸ ਬਰੀਡ ਮੰਨ ਲੈ, ਵਾਈਟ ਰੰਗ ਦੇ ਵਿੱਚ ਆ। ਇਹ ਗਾਂ ਕਿੰਨੇ ਸੂਬੇ ਸੁੱਖ?
ਸੰਧੂ ਸਾਹਿਬ ਦਾ ਦੂਜਾ ਲਾ ਲੇ ਕੋਈ ਤੀਜਾ ਲਾ ਲੇ, ਆਪਾਂ ਨੀ ਆਂਦੇ ਦੂਜੇ ਸੂਏ, ਆਪਾਂ ਨੀ ਆਂਦੇ ਪਹਿਲਣ।
ਠੀਕ ਆ ਭਰਾ। ਲਓ ਜੀ, ਨਹੀਂ ਉਹ ਤਾਂ ਆਪਦੀ ਸਮਝ ਆ ਕਿਸੇ ਦੀ, ਕੋਈ ਤੀਜਾ ਵੀ ਮੰਨ ਲੈ, ਠੀਕ ਆ ਜੀ, ਕਿਸੇ ਨੂੰ ਦੂਜੇ ਸਮਝ ਆਉਂਦੀ ਆ, ਕਿਸੇ ਨੂੰ ਤੀਜੇ ਆਉਂਦੀ ਆ।
ਇਹ ਸਮਝ ਆ, ਆਪਾਂ ਤੀਜਾ ਆਖਾਂਗੇ, ਹੈਗੀ ਘਰ ਵਾਲੇ ਤੀਜਾ ਆਖਿਆ, ਤੀਜਾ ਹੀ ਆਪਾਂ ਆਖਾਂਗੇ। ਇਹ ਵੀ ਠੰਡੀ ਤੇਰੀ, ਇੱਧਰ ਦੇਖੋ, ਜਿੱਦਾਂ ਕਿ ਮਰਜ਼ੀ ਬੈਠਾ ਰਵੇ।
ਵੈਸੇ ਤਿਆਰੀ ਤੇ ਲੈ ਜੂ 5-4 ਦਿਨ। ਲਓ ਵੀ ਕਰੋ ਚੈੱਕ,
ਇੱਧਰ ਦੇਖੋ,
ਕਰੋ ਤਸੱਲੀ, ਠੀਕ ਆ ਜੀ।
ਇਹ ਟਿੱਪ ਕੇ ਆਉਂਦੀ ਆ, ਸ਼ਹਿਦ ਹੀ ਆਉਂਦਾ। ਇੱਧਰ ਦੇਖੋ,
ਹੱਥਾਂ ਤੇ ਟਿੱਪ ਦਿਆ ਜੀ ਮਾੜਾ ਜਿਹਾ। ਲਓ ਜੀ, ਸੋ ਮਖਿਆਲ ਹੀ ਆ, ਠੀਕ ਆ ਜੀ, ਸ਼ਹਿਦ ਹੀ ਆ ਟਿੱਪਣ ਆ, ਕਰੋ ਚੈੱਕ।
ਇੱਧਰ ਦੇਖੋ,
ਇਹ ਅਗਲੇ ਥਣਾਂ ਦਾ ਟਿੱਪਣ ਆ, ਠੀਕ ਆ ਜੀ, ਇੱਕੋ ਜਿਹਾ ਨਿਆਰਾ, ਇਹ ਮਗਰਲੇ ਥਣਾਂ ਦਾ ਟਿੱਪਣ ਆ।
ਮਗਰ ਲਿਆਂਦਾ।
ਲਓ ਜੀ, ਹਜੇ ਬੋਲਾ ਨਹੀਂ ਭੰਨਿਆ ਕਰਮ ਵਾਲੀ ਨੇ, ਠੀਕ ਆ ਜੀ, 5 ਤੋਂ 7 ਦਿਨ ਆਰਾਮ ਨਾਲ ਹੀ ਲੈਂਦੀ ਆ, ਠੀਕ ਆ ਜੀ।
ਇਹ ਵੀ 10 ਦਿਨ ਲੈ ਜਾਊ ਸੰਧੂ ਸਾਹਿਬ ਅਜੇ। ਇੱਧਰ ਦੇਖੋ ਸ਼ਹਿਦ ਹੀ।
ਹਾਂ ਚੰਗੀ ਆ, ਚੰਗੀ ਬਾਹਰ ਥੱਲੇ ਉਹ ਕਾਫੀ ਬਣ ਜਾਊਗੀ। ਸੋ ਹੁਣ ਵੀ ਬਣੀ ਬੱਤਰੀ ਚੰਗੀ ਆ, ਚਲੋ ਉਮੀਦ ਆ ਵੀ ਹੋਰ ਵੀ ਬਣ ਜੂ। ਹਜੇ ਬੋਲਾ ਨਹੀਂ ਭੰਨਿਆ ਗਿਆ, ਇਸ ਕਰਕੇ ਅੰਦਾਜ਼ਾ ਹੈ ਤਕਰੀਬਨ ਹਫ਼ਤੇ ਤੋਂ ਬਾਹਰ-ਬਾਹਰ ਕੋਈ 1-2 ਦਿਨ ਸਮਾਂ ਲੈ ਕੇ ਜਾ ਸਕਦੀ ਆ।
ਇਹ ਆਈ ਸੰਧੂ ਸਾਹਿਬ ਪੱਕੇ ਥਾਂ ਤੋਂ, ਇਹ ਪੈਰ ਨਾਪਦੀ ਆ, ਆਪਾਂ ਨੀ ਕਿਸੇ ਵੀਰ ਭਰਾ ਇਹ ਪੱਕੇ ਥਾਂ ਦਾ ਕਰਕੇ ਡੰਗਰ ਕਰਦਾ ਏ।
ਹਾਂ ਬਿਲਕੁਲ, ਥੋੜਾ ਥਾਂ ਵੀ ਪੱਕੀ ਆ ਨਾ ਥੱਲੇ ਆ, ਪੱਕੀ ਦਾ ਕਰਕੇ ਥੋੜੇ ਖੁਰ ਖਰ ਜਿਵੇਂ ਪੈਰ ਪੂਰ ਬੰਨਣ ਵਾਲੇ ਹੁੰਦੇ ਆ ਵਹਿੜਾਂ ਦੇ ਖਾਸ ਤੌਰ ਤੇ।
ਆਵੇ ਇੱਧਰਲਾ ਪੈਰ ਨਾਪਦੀ ਮੜਾਇਆ। ਹਾਂਜੀ, ਨਹੀਂ ਉਹ ਤਰ੍ਹਾਂ ਹੀ ਨਾ ਪੈਰ ਕੱਚੇ ਥਾਂ ਡੰਗਰ ਰਵੇ ਨਾ ਸਹੀ ਰਹਿੰਦਾ।
ਬਿਲਕੁਲ।
ਲਓ ਵੀ, ਹਾਈਟ ਵੀ, ਕੱਦ ਕੁੱਦ ਵੀ ਇਸ ਵੈੜ ਦਾ ਵੱਡਾ ਹੈ। ਥੋੜਾ ਜਿਹਾ ਕਈ ਵਾਰ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਆਉਂਦੇ ਆ। ਉੱਪਰੋਂ ਪਿੰਡੇ ਵਾਲੇ ਪਾਸੇ ਥੋੜਾ ਬਹੁਤਾ ਕਿਸੇ ਭਰਾ ਨੂੰ ਲੱਗ ਸਕਦਾ ਥੋੜਾ ਬਹੁਤਾ 19 21 ਲਿੱਸੇਪਣ ਦੇ ਵਿੱਚ ਆ। ਬਾਕੀ ਥੋੜਾ ਬਹੁਤਾ ਮੇਰਾ ਵੀਰ ਅੱਗੇ ਕੋਈ ਚੰਗੀ ਖੇਚਲ ਸੇਵਾ ਕਰ ਲਵੇ ਤੇ ਇਹ ਵੈੜ ਗਾਂ ਚੰਗੀ ਆ, ਠੀਕ ਆ ਜੀ। ਚਾਰੇ ਥਣ ਨੇ, ਤਿੱਪ ਕੇ ਤੁਹਾਨੂੰ ਦਿਖਾ ਦਿੱਤਾ, ਮਖਿਆਲ ਆਉਣ ਡਿਆ ਬਿਲਕੁਲ ਤਿੱਪਣ। 8 ਲੈ ਜੇ, 7 ਲੈ ਜੇ, 10 ਲੈ ਜੇ, ਸੋ ਸਮਾਂ ਜਿੰਨਾ ਵੀ ਲੈ ਜੇ ਓਨਾ ਹੀ ਇਹਦੇ ਲਈ ਚੰਗਾ, ਓਨੀ ਥੱਲੇ ਹੋਰ ਬਣ ਕੇ ਤਿਆਰ ਹੋ ਜਾਊਗੀ। ਵਾਈਟ ਰੰਗ ਦੇ ਵਿੱਚ, ਬਾਕੀ ਹਾਈਟ ਕੱਦ ਵੱਡੀਆਂ ਵੈੜਾਂ ਦੇ ਵਿੱਚ ਹੀ ਆ ਗਿਆ ਇਹਦਾ।
ਬਾਈ ਠੰਡੀ ਧੀਰੀ ਪੂਰੀ, ਇਹ ਨਹੀਂ ਆ ਛੜਾ ਛੜਾ ਮਾਰੋ ਢੇਲੇ ਚ। ਇੱਧਰ ਦੇਖੋ,
ਹੂੰ ਹੂੰ
ਇੱਧਰ ਦੇਖੋ।
ਓਕੇ ਸੁੱਖ, ਕੀ ਮੁੱਲ, ਕੀ ਲੈਣੇ ਦੇਣੇ ਆ?
ਇਹਦਾ ਸੰਧੂ ਸਾਹਿਬ 70 ਕਰਦੇ ਆ।
70?
ਹਾਂਜੀ।
ਜਾਇਜ਼ ਕਰਕੇ ਦੇਣੀ ਆਪਾਂ ਗੱਲ।
ਇੱਕੋ ਗੱਲ ਹੀ।
ਮੈਂ ਨਾ ਵੀ ਕੋਈ 100 ਨਹੀਂ, ਕੋਈ 200 ਨਹੀਂ, ਕੋਈ 1000 1000 500 500 ਨਹੀਂ, 65,000 ਦੀ ਸਾਰੇ ਵੱਡੇ ਵੱਢ ਕੇ।
65 ਦੀ ਦੇ ਦਾਂਗੇ। 65 ਦੀ। ਪੰਜ ਸਿੱਧਾ ਹੀ ਛੱਡਿਆ ਅੱਜ। ਵੱਡੇ ਵੱਢ ਕੇ।
ਲਓ ਵੀ, 65,000 ਦੀ ਇਹ ਵੈੜ ਦੋਸਤੋ ਅੱਜ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਯੈਸ ਨੋ 65,000।
ਕੋਈ ਵੀਰ ਭਰਾ ਮੇਰਾ ਦੂਰੋਂ ਆਊ, ਯਾਰ ਖੰਡ ਹੋਰ ਆਪਾਂ ਮਾਨਤਾਨ ਕਰਾਂਗੇ।
ਉਹਨੇ ਚਲੋ ਆਏਗਾ ਇਹਦਾ ਮਾਨ ਤਾਨ ਕਰ ਦਿਓ ਜੀ, ਕਰ ਦਿਓ।
ਹਾਂਜੀ, ਆਏਗਾ ਇਹਦਾ ਰੱਖਾਂਗੇ ਆਪਾਂ ਮਾਨਤਾਨ।
ਇੱਧਰ ਇੱਕ ਆਪਾਂ ਤੁਹਾਨੂੰ ਵੈੜ ਦਿਖਾਉਣੇ ਆ, ਇਹ ਵੀ ਕਰਮ ਵਾਲੀ ਥੱਲਿਓਂ ਬਣੀ ਪਈ ਆ ਪੂਰੀ ਢੋਲਰ ਜੀ।
ਇਹ ਆ ਗਈ 20 22 ਕਿਲੋ ਵਾਲੀ ਵੱਡੀ,
ਆਹ ਸੁੱਟਾਂ ਚਾਹੀਦਾ ਚੈੱਕ ਕਰੋ, ਠੀਕ ਆ ਜੀ। ਜਿਹੜੇ ਭਰਾ ਨੇ ਅੱਗੇ ਤਕਰੀਬਨ 20 ਲੀਟਰ ਜਾਂ 20 ਲੀਟਰ ਤੋਂ ਪਲੱਸ ਵਾਲੀ ਵੈੜ ਖਰੀਦਣੀ ਆ,
ਤੀਜਾ ਸੂਆ। ਇੱਧਰ ਦੇਖੋ ਢਿੱਲ ਜੇ, ਇੱਧਰ ਦੇਖੋ,
ਠੀਕ ਆ। ਲਓ ਜੀ, ਉੱਤੋਂ ਵੀ ਕਰਮ ਵਾਲੀ ਪੂਰੀ ਪੱਧਰ ਆ, ਠੀਕ ਆ ਜੀ, ਪਿੱਠ ਪੁੜੇ ਵਾਲੀ ਸਾਈਡ ਤੋਂ ਵੀ ਤੇ ਥੱਲੇੋਂ ਤੁਸੀਂ ਵੇਖੋਗੇ ਤੇ ਮੁੱਠੀ ਮੁੱਠੀ ਥਣ ਆ।
ਇੱਧਰ ਦੇਖੋ ਸੰਧੂ ਸਾਹਿਬ, ਇੱਧਰ ਦੇਖੋ।
ਵੈੜ ਚੰਗੀ ਆ, ਬਣਤਰ ਵਾਈਜ਼ ਵੀ ਤੁਸੀਂ ਵੇਖੋ ਵਜਨ ਲੋਡ ਪੂਰਾ, ਠੀਕ ਆ ਜੀ। ਸੂਣ ਵਾਲੀ ਆ, ਤਿਆਰੀ ਮੁਕੰਮਲ ਤੌਰ ਤੇ, ਹੋ ਸਕਦਾ ਦਿਨਾਂ ਦੀ ਪੂਰੀ ਕਰ ਗਈ ਹੋਵੇ, ਦਿਨ ਉੱਪਰ ਲੈ ਕੇ ਜਾਊਗੀ। ਪੰਜ ਲੈ ਜੇ ਕਿ ਚਾਰ ਲੈ ਜੇ?
ਅਰੇ ਸੰਧੂ ਸਾਹਿਬ ਘੱਟ ਤੋਂ ਘੱਟ 5-7 ਦਿਨ ਹੀ ਸੂੰਦੀ ਏ।
ਅੱਛਾ, ਲਓ ਵੀ ਠੀਕ ਆ ਜੀ। ਵੈਸੇ ਉਮੀਦ ਆ ਵੀ ਹਫਤੇ ਦੇ ਚਲੋ ਅੰਦਰ ਇਹਨੇ ਆ ਹੀ ਜਾਣਾ। ਇਹ ਲੈ ਜੇ 4, ਇਹ ਲੈ ਜੇ 5, ਸੋ ਸਮਾਂ ਇੰਨਾ ਕੀ ਕੱਢਦੀ ਆ, ਠੀਕ ਆ। ਸੋ ਹਵਾਨਾ ਲੇਵਾ ਬਹੁਤ ਸੋਹਣਾ। ਸੋ ਤਿੱਪਣ ਦੇ ਚਲੋ ਪਸ਼ੂ ਪਹਿਲਾਂ ਵੀ ਸਾਰੇ ਚੰਗੇ ਆ। ਕੋਈ ਵੀ ਫਾਰਮਰ ਭਰਾ, ਠੀਕ ਆ ਜੀ, ਜਿਵੇਂ ਚਲੋ ਕੋਈ ਤਿੱਪਣ ਦੇ ਵਿੱਚ ਬਹੁਤਾ ਮਸਲਾ ਨਹੀਂ ਹੈਗਾ, ਕੋਈ ਵੀ ਆਵੇ ਆਪਦੀ ਤਿੱਪ ਕੇ ਤਸੱਲੀ ਕਰੇ। ਸਾਈ ਬਿਆਨਾ ਕਰਕੇ ਆਉਣਾ ਕਿਸੇ ਨੇ, ਸਾਈ ਬਿਆਨਾ ਕਰਕੇ ਆ ਜੇ। ਲੋਕਲ ਕੋਈ ਮੇਰਾ ਭਰਾ ਆਉਣਾ ਚਾਹੁੰਦਾ ਤੇ ਆਪਦੀ ਤਿੱਪ ਕੇ ਤੁਸੀਂ ਵੇਖ ਸਕਦੇ ਜੇ। ਬਾਕੀ ਪੇਮੈਂਟ ਗਣਾਓ, ਪਸ਼ੂ ਲਓ।
ਇਹ ਵੀ ਠੰਡੀ ਧੀਰੀ ਸੰਧੂ ਸਾਹਿਬ, ਇਹ ਨੀ ਆ ਲੋਕਾਂ ਵਾਲੀਆਂ, ਠੰਡੀ ਧੀਰੀ, ਜਿੱਦਾਂ ਮਰਜ਼ੀ ਕੋਈ ਵੀਰ ਭਰਾ ਮੇਰਾ ਥੱਲੇ ਬੈਠਾ ਰਹੇ।
ਹੂੰ
ਇੱਧਰ ਦੇਖੋ, ਹਲੋ, ਮੁੱਠੀ ਮੁੱਠੀ ਥਣ, ਇਹ ਵੀ ਨਹੀਂ ਕੋਈ ਚੱਕਰ।
ਹੂੰ ਠੀਕ ਆ। ਲਓ ਵੀ ਸੁੱਖ, ਇੱਕ ਗੇੜਾ ਹੋਰ ਕਢਾ ਦੇ ਫਿਰ ਇਹਦਾ। ਲਓ ਵੀ, ਤੀਜਾ ਕੁ ਸੂਆ ਇਹ ਕਿਸਾਨ ਵੀਰੋ ਜਿਹੜੀ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਆ, ਉੱਤੋਂ ਤੁਸੀਂ ਵੇਖੋਗੇ ਬਿਲਕੁਲ ਫਲੈਟ ਹੈ।
ਆਪਾਂ ਸੰਧੂ ਸਾਹਿਬ ਦੂਜਾ ਨਹੀਂ ਆਂਦੇ, ਇਹ ਵੀ ਤੀਜਾ ਉਹ ਵੀ ਤੀਜਾ, ਇੱਕ ਵਾਰ ਦੂਜੇ ਨੇ
ਠੀਕ ਆ ਵੀਰੇ, ਠੀਕ ਆ।
ਜੋ ਪਿੱਛੋਂ ਮਾਲਕਾਂ ਆਖਤਾ ਆਖਤਾ।
ਲਓ ਵੀ, ਪੂਰਾ ਭਾਰਾ ਬਾਡਾ ਸਟਰਕਚਰ ਆ, ਬਣਤਰ ਤੁਸੀਂ ਦੇਖ ਹੀ ਲਈ ਆ। ਤੀਜਾ ਸੂਆ ਇਸ ਵੈੜ ਨੇ ਸੂਣਾ ਤੇ ਥਣ ਵਾਲੇ ਵੇਖੀਏ ਤੇ ਥਣ ਕਰਮ ਵਾਲੀ ਨੂੰ ਐ ਵੀ ਜਿਵੇਂ ਪਹਿਲਾਂ ਦੂਜੇ ਵੈੜਾਂ ਦਾ ਹੁੰਦਾ, ਠੀਕ ਆ ਜੀ।
ਹਾਂਜੀ ਹਾਂਜੀ,
ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਆ, ਕੰਪੈਕਟ ਅੱਡਰ, ਫਿਕਸ ਹਵਾਨਾ ਚੱਡਾ। ਉੱਤੋਂ ਬਿਲਕੁਲ ਤੁਸੀਂ ਵੇਖੋਗੇ ਫਲੈਟ ਸਟੇਟ ਆ, ਕੋਈ ਕੁੱਬ ਨਹੀਂਗਾ ਤੇ ਕੋਈ ਡੂੰਘ ਨਹੀਂਗਾ, ਠੀਕ ਆ ਜੀ। ਉੱਪਰੋਂ ਬਿਲਕੁਲ ਫਲੈਟ। ਇੱਧਰ ਬਹਿਣੀ ਵਾਲੇ ਪਾਸੇ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਦਿਖਾ ਦਈਏ। ਆਹ ਲਓ ਜੀ, ਆਹ ਕਰੋ ਚੈੱਕ। ਸੋ ਸਫਾਈਆਂ ਸਫੂਈਆਂ ਵੇਖੋ ਮੇਰੇ ਭਰਾਵੋ, ਬਹੁਤ ਵਧੀਆ ਸਾਫ ਸੁਥਰਾ ਲੇਵਾ, ਬੜਾ ਸਫਾਈ ਦੇ ਵਿੱਚ ਥਣ ਲੱਗਾ ਤੇ ਚੰਗੇ ਸਟਰਕਚਰ ਦੇ ਵਿੱਚ ਆ। ਲੈ ਵੀ ਸੁੱਖ, ਦੱਸ ਕੀ ਮੁੱਲ ਇਹਦਾ?
ਇਹਦਾ ਸੰਧੂ ਸਾਹਿਬ ਮੰਗਦੇ 75,000 ਰੁਪਈਆ।
ਆਹ।
72 ਦੀ ਦੇ ਦਈਏ।
72 ਦੀ ਦੇ ਦੇ।
ਦੇ ਦਈਏ।
72 ਦੀ ਦੇਣੀ ਨਹੀਂ ਆਪਾਂ, ਜਾਇਜ਼ ਕਰਕੇ ਦੇਈਏ, ਹੋਰ ਕਰਦੇ ਮਾਣ ਤਾਣ।
ਹਾਂ, 70 ਦੀ ਦੇ ਦਾਂਗੇ ਚਲੋ।
70 ਦੀ।
ਪੂਰੇ 70 ਦੀ।
ਹੋਰ ਵੀ ਖੇਡ ਖੇਡਣੀ ਖੇਡ ਸਕਦਾ ਹੈ?
ਨਹੀਂ ਨਹੀਂ। ਨਹੀਂ।
ਬਸ।
ਬਸ ਖੇਡੀ ਗਈ।
ਚਲੋ ਚੱਲ ਠੀਕ ਹੈ। ਲਓ ਵੀ 70,000 ਦੀ ਇਹ ਸੁੱਖਾਂ ਦਾ ਵੀ ਦੇਵਾਂਗੇ। ਵਪਾਰ ਦਾ ਕੰਮ ਹੈ ਵੀਰੋ, ਜਿੱਥੇ ਵੀ ਕਿਸੇ ਵਪਾਰੀ ਭਰਾ ਨੂੰ 2 ਰੁਪਈਏ ਮਿਲਦੇ ਆ, ਠੀਕ ਆ ਜੀ, ਰੋਟੀ ਮਿਲਦੀ ਆ, ਉਹਨੇ ਪਸ਼ੂ ਛੱਡ ਹੀ ਦੇਣਾ ਹੁੰਦਾ, ਠੀਕ ਆ। ਕੋਈ ਬਹੁਤਾ ਜ਼ਿਆਦਾ ਚਲੋ ਲਲਚਾ ਕਰਨਾ ਵੀ ਨਹੀਂ ਚਾਹੀਦਾ, ਜਿਹੋ ਜਿਹਾ ਸਮਾਂ ਚੱਲਣ ਡਿਆ।
ਦੂਰੋਂ ਆਏ ਗਿਆ ਵੀਰ ਦਾ ਹਜ਼ਾਰ ਖੰਡ ਹੋਰ ਆਪਾਂ ਮਾਣ ਤਾਣ ਕਰਾਂਗੇ, ਇਹ ਨਹੀਂ ਪੂਰਾ 70 ਹੀ ਲੈਣਾ ਕਿਤੇ ਆਪਾਂ, ਹੋਰ ਮਾਣ ਤਾਣ ਕਰ ਦਾਂਗੇ ਹਜ਼ਾਰ ਖੰਡ ਆਪਾਂ।
ਆਹ ਆ ਨਹੀਂ ਨਹੀਂ ਕੋਈ ਨਹੀਂ, ਆਏਗਾ ਤਾਂ ਫਿਰ ਮਾਨ ਤਾਂ ਰੱਖਣਾ ਪੈਂਦਾ ਵੀਰ, ਜਿਹੜਾ ਕੋਈ ਚੱਲ ਕੇ ਆ ਹੀ ਗਿਆ ਘਰ, ਦਿਲ ਆ ਗਿਆ ਵੀ ਇਹ ਵੈੜ ਛੱਡਣੀ ਨੀ ਗੀ ਤੇ ਫਿਰ
ਹਾਂਜੀ ਹਾਂਜੀ। ਅੱਗੇ ਜਿਹੜੀਆਂ ਆਪਾਂ ਪਾਈਆਂ ਗਾਵਾਂ ਤਿੰਨੇ ਚੌਵੇਂ ਆਨਲਾਈਨ ਗਈਆਂ ਉਹ।
ਆਹ
ਵੱਡੀ ਗਈ ਇਸੇ ਲਾਗੇ ਤਰਨ ਤਾਰਨ ਦਾ ਵੀ ਰਿਸ਼ਤੇਦਾਰ ਲੈ ਗਏ ਚੱਲ ਉਹਨਾਂ ਆਨਲਾਈਨ।
ਹਾਂ, ਚੰਗੀ ਚੰਗੀ ਜਿਹੜੀ ਵੈੜ ਉਹਦੇ ਰਿਸ਼ਤੇਦਾਰਾਂ ਨੂੰ ਦੇ ਛੱਡਣਾ,
ਉਹ ਕੀ ਕਰੀਏ ਹੁਣ, ਵਧੋ ਵਧੀ ਲੈ ਜਾਂਦੇ ਆ ਤੇ।
ਖੋਹ ਕੇ ਲੈ ਜਾਂਦੇ ਹਨਾ।
ਆਹ।
ਲੈ ਵੀ ਲਓ ਵੀ ਇਹ ਤਾਂ ਸੁੱਖ ਦੇ ਵੀ ਜਿਹੜੇ ਰਿਸ਼ਤੇਦਾਰ ਆ ਸਾਰੇ ਉਹ ਵੀ ਨਿਗਾਹ ਮਾਰ ਲਿਆ ਜੀ। ਵੈੜ ਅੱਜ ਵੀ ਚਲੋ ਸਾਰੀਆਂ ਚੰਗੀਆਂ ਨੇ, ਕਿਸੇ ਭੈਣ ਭਰਾ ਬਾਹਰੋਂ ਕਿਸੇ ਨੇ ਖਰੀਦਣੀ ਆ, ਪਹਿਲ ਕਦਮੀ ਕਰ ਸਕਦੇ ਜੇ। ਇਹ ਅੱਜ ਚਾਰ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਆਪੋ ਆਪਣੀ ਜਗ੍ਹਾ ਤੇ ਸਾਰੇ ਪਸ਼ੂ ਚੰਗੇ ਆ ਰੇਟ ਅਕੋਰਡਿੰਗ। ਬਾਕੀ ਆਪਣਾ ਤੁਸੀਂ ਬਜਟ ਵੇਖਣਾ ਹੁੰਦਾ ਵੀ ਕਿੰਨੇ ਕੁ ਪੈਸੇ ਲਾਉਣੇ ਆ, ਉਸ ਅਕੋਰਡਿੰਗ ਤੁਸੀਂ ਗੱਲਬਾਤ ਕਰਨੀ ਹੁੰਦੀ ਹੈ। ਤੇ ਸੁੱਖ ਇੱਕ ਨੰਬਰ ਜਿਹੜੇ ਆ ਉਹ ਕਰਦੇ ਆਪਣੇ ਸਾਂਝੇ ਵੀਰ।
7887816396।
ਠੀਕ ਆ ਜੀ। ਸੋ ਦੋਸਤੋ ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।